ਹੁੰਦਾ ਦਸਮ ਦੁਆਰ, ਅੰਮ੍ਰਿਤ ਰਸ ਆਉਂਦਾ?
ਵੇਖੋ ਹੁਣ,
ਅਨਹਦ ਧੁਨੀਆਂ ਆਉਂਦੀਆਂ ਨੇ, ਵੱਜਦੀਆਂ ਨੇ, ਸੁਣਦੀਆਂ ਨੇ?
ਜੋ ਗੁਰਬਾਣੀ 'ਚ ਲਿਖਿਆ ਸਭ ਕੁਝ ਸੱਚ ਹੈ, ਅੱਖਰ ਅੱਖਰ ਸੱਚ ਹੈ। ਤੇ ਨਾਲ ਸਿੱਖਾਂ ਨੂੰ ਵੀ ਕਿਹਾ, ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹ ਕਢਾਏ। ਸ਼ੰਕਾ ਨਾ ਕਰਿਓ, ਜੋ ਲਿਖਿਆ ਹੈ ਸੱਚ ਹੈ, ਹੁੰਦਾ ਹੈ, ਸਭ ਕੁਝ ਹੁੰਦਾ ਹੈ, ਸਭ ਕੁਝ ਲੱਭਦਾ ਹੈ। ਪਰ ਜੋ ਖੋਜੇ ਸੋ ਪਾਵੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹੜਾ ਖੋਜੇਗਾ ਇਹਨੂੰ, ਇਹ ਪਿੰਡ 'ਚ ਵੀ ਉਹੀ ਹੈ ਜੋ ਬ੍ਰਹਮੰਡ 'ਚ ਹੈ, ਉਹੀ ਵਾਹਿਗੁਰੂ ਬ੍ਰਹਮੰਡ 'ਚ ਹੈ, ਉਹੀ ਵਾਹਿਗੁਰੂ ਇਸ ਪਿੰਡ 'ਚ ਹੈ। ਉਹ ਸਭ ਕੁਝ ਹੈਗਾ, ਦਸਮ ਦੁਆਰ ਵੀ, ਅੰਮ੍ਰਿਤ ਰਸ ਵੀ। ਅੰਮ੍ਰਿਤ ਰਸ ਜਿਨ ਪਾਇਆ ਥਿਰ ਤਾ ਕਾ ਸੁਹਾਗ। ਜਿਹਨੂੰ ਇਹ ਅੰਮ੍ਰਿਤ ਰਸ ਪ੍ਰਾਪਤ ਹੋ ਗਿਆ, ਉਹਦਾ ਸੁਹਾਗ ਥਿਰ ਹੋ ਗਿਆ, ਉਹ ਸੁਹਾਗਣ ਹੋ ਗਈ, ਸੁਹਾਗਣ ਹੋ ਗਈ। ਹੁਣ ਹਰ ਜੀਉ ਮਰੇ ਨਾ ਜਾਈ ਰਾਮ। ਹੁਣ ਪਰਮਾਤਮਾ ਨੇ ਵੀ ਨਹੀਂ ਮਰਨਾ, ਉਹ ਸੁਹਾਗਣ ਨੇ ਵੀ ਨਹੀਂ ਮਰਨਾ। ਇੱਕੋ ਹੋ ਗਏ ਦੋਵੇਂ, ਦੋਵਾਂ ਦੇ ਕੋਈ ਦੋਨਾਂ 'ਚ ਭਿੰਨ ਭੇਦ ਨਹੀਂ ਰਿਹਾ। ਤੋ ਕਈ ਗੱਲਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਖੋਲ੍ਹਣ ਲੱਗਿਆ ਥੋੜ੍ਹਾ ਜਿਹਾ, ਜਿਵੇਂ ਕਿਸੇ ਸੁਹਾਗਣ ਇਸਤਰੀ ਨੂੰ ਪੁੱਛੇ ਵੀ ਕੋਈ ਸਵਾਲ ਪੁੱਛ ਲੇ, ਹੈ ਨਾ, ਤੇ ਉਹ ਫਿਰ ਸ਼ਰਮਾ ਜਾਂਦੀ ਹੈ ਨਾ, ਜੇ ਉਹਦਾ ਕੋਈ ਪਰਸਨਲ ਉਹਨੂੰ ਸਵਾਲ ਪੁੱਛੋਗੇ ਤੇ। ਤੇ ਜੇ ਤੁਸੀਂ ਇੱਦਾਂ ਦਾ ਕੋਈ ਸਵਾਲ ਮੈਨੂੰ ਪੁੱਛੋ, ਫਿਰ ਉਹ ਸ਼ਰਮ ਆ ਜਾਂਦੀ ਹੈ ਨਾ, ਕੀ ਦੱਸੇ ਬੰਦਾ, ਹੈ ਨਾ, ਕੋਈ ਦੱਸਣ ਵਾਲੀ ਤੇ ਸ਼ੈ ਹੈ ਨਹੀਂ। ਕੱਲ੍ਹ ਤੂੰ ਕਹੇ ਅੰਮ੍ਰਿਤ ਰਸ ਆਉਂਦਾ ਹੈ, ਮੈਂ ਕਹਾਂ ਆਉਂਦਾ ਹੈ, ਤੂੰ ਮੈਨੂੰ ਪੁੱਛੇ ਕਿਵੇਂ ਦਾ ਹੁੰਦਾ ਹੈ? ਤੁਸੀਂ ਮੈਨੂੰ ਫਿਰ ਅਗਲਾ ਸਵਾਲ ਪੁੱਛੋਗੇ ਨਾ ਕਿਵੇਂ ਦਾ ਹੁੰਦਾ ਹੈ, ਤੇ ਫਿਰ ਦੱਸ ਨਹੀਂ ਸਕਦੇ, ਦੱਸ ਨਹੀਂ ਸਕਦੇ। ਕੋਈ ਨਹੀਂ ਦੱਸ ਸਕਦਾ, ਮੈਂ ਵੀ ਨਹੀਂ ਦੱਸ ਸਕਦਾ, ਕੋਈ ਵੀ ਨਹੀਂ ਦੱਸ ਸਕਦਾ। ਜਿਹੜਾ ਕਹਿੰਦਾ ਨਾ, ਮੈਂ ਇੱਕ ਗੱਲ ਹੋਰ ਇਹ ਤੋਂ ਵੀ ਅੱਗੇ ਦੀ ਕਹਿ ਦਿੰਦਾ ਹੁੰਦਾ, ਜਿਹੜਾ ਕਹਿੰਦਾ ਨਾ ਮੈਂ ਆਓ ਤੈਨੂੰ ਰੱਬ ਬਾਰੇ ਦੱਸਾਂ, ਉਹ ਝੂਠ ਬੋਲਦਾ ਹੈ।
ਤੁਸੀਂ ਪਹਿਲਾਂ ਸੰਤਾਂ ਬਾਰੇ ਗੱਲ ਕੀਤੀ ਹੈ, ਹੁਣ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਦੱਸਦਾ ਰੱਬ ਨਾਲ ਮਿਲਵਾ ਦਾਂ ਜਾਂ ਰੱਬ ਬਾਰੇ ਦੱਸਾਂ, ਉਹ ਝੂਠ ਬੋਲ ਰਿਹਾ, ਸਿੱਧਾ ਹੀ।
ਸਿੱਧਾ ਹੀ, ਸਿੱਧਾ ਹੀ ਝੂਠ ਬੋਲ, ਸਿੱਧਾ ਹੀ। ਰੱਬ ਤੁਹਾਨੂੰ ਆਪ ਹੀ ਲੱਭਣਾ ਪੈਣਾ ਹੈ, ਤੁਹਾਨੂੰ ਆਪਣੇ ਅੰਦਰੋਂ ਲੱਭਣਾ ਪੈਣਾ ਹੈ। ਤੁਹਾਡੇ ਅੰਦਰੋਂ ਦੂਜਾ ਕਿਵੇਂ ਵਿਖਾ ਦੇਗਾ? ਦੂਜਾ ਕਿਵੇਂ ਵਿਖਾ ਦੇਗਾ ਤੁਹਾਡੇ ਅੰਦਰੋਂ? ਇਹ ਤੇ ਤੁਹਾਨੂੰ ਕਰਨਾ ਪੈਣਾ। ਵਾਹਿਗੁਰੂ, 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 ਵਾਹਿਗੁਰੂ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੇ ਅੰਨਾ ਪਾਣੀ। ਮੈਨੂੰ ਤਾਂ ਰਾਤ ਨੀਂਦ ਹੀ ਨਹੀਂ ਆਉਂਦੀ, ਮੈਨੂੰ ਪਾਣੀ ਨਹੀਂ ਚੰਗਾ ਲੱਗਦਾ, ਮੈਨੂੰ ਰੋਟੀ ਨਹੀਂ ਚੰਗੀ ਲੱਗਦੀ, ਮੈਨੂੰ ਕੱਪੜੇ ਨਹੀਂ ਚੰਗੇ ਲੱਗਦੇ, ਕਾਪੜ ਤਨ ਨਾ ਸੁਖਾਵੇ। ਇਹ ਤਾਂ ਯਾਦ ਆ, ਚੇਤਾ ਆ। ਇਹ ਤਾਂ ਜਿੰਨੀ ਯਾਦ ਅੰਦਰ ਡੂੰਘੀ ਹੋ ਜਾਏ, ਉਨਾ ਤੁਸੀਂ ਉਹਦੇ ਨੇੜੇ ਹੋ ਜਾਓਗੇ। ਕੌਣ ਤੁਹਾਡੀ ਯਾਦ ਇੰਨੀ, ਕੌਣ ਤੁਹਾਨੂੰ ਰੱਬ ਵਿਖਾ ਦੇ? ਰੱਬ ਕੋਈ, ਜੇ ਮੈਨੂੰ ਇੱਕ ਫੋਨ ਆਇਆ ਅਮਰੀਕਾ ਤੋਂ, ਤੇ ਫੋਨ ਕੀਤਾ ਉਹ ਬੀਬੀ ਸੀ ਕੋਈ, ਉਹਨੇ ਫੋਨ ਕੀਤਾ ਤੇ ਮੈਨੂੰ, ਮੈਂ ਕੰਮ ਕਰਦਾ ਸੀ ਉੱਥੇ, ਸਬਜ਼ੀ ਲਾਉਂਦਾ ਸੀ, ਪਲਾਟ ਸੀਗਾ ਸਾਡਾ, ਤੇ ਮੈਨੂੰ ਫੋਨ ਕੀਤਾ, ਮੈਂ ਕਿਹਾ, "ਹਾਂਜੀ ਦੱਸੋ ਭੈਣ ਜੀ ਕੀ ਗੱਲ?" ਕਹਿੰਦੇ, "ਤੁਸੀਂ ਮੈਨੂੰ ਇੱਥੇ, ਮੈਂ ਤੁਹਾਨੂੰ ਟਿਕਟ ਭੇਜਦੀ ਹਾਂ, ਤੁਹਾਨੂੰ ਵੀਜ਼ਾ ਭੇਜਦੀ ਹਾਂ, ਤੇ ਤੁਸੀਂ ਮੈਨੂੰ ਇੱਥੇ ਆਓ ਅਮਰੀਕਾ ਤੇ ਮੈਨੂੰ ਰੱਬ ਦੇ ਦਰਸ਼ਨ ਕਰਾਓ।" ਮੈਂ ਕਿਹਾ, "ਭੈਣੇ, ਮੈਂ ਠੱਗ ਨਹੀਂ ਹੈਗਾ, ਜੇ ਮੈਂ ਠੱਗ ਹੁੰਦਾ, ਮੈਂ ਵੀਜ਼ਾ ਲੈ ਲੈਂਦਾ, ਪੈਸੇ ਵੀ ਲੈਂਦਾ। ਮੇਰੀ ਗੱਲ ਸਮਝ ਗਏ ਨਾ ਤੁਸੀਂ? ਮੈਂ ਕਿਹਾ, ਮੈਂ ਭੈਣੇ ਠੱਗ ਨਹੀਂ ਹੈਗਾ, ਮੈਂ ਤਾਂ ਦੋ ਝੱਗਿਆਂ 'ਚ ਆਪਣੀ ਜ਼ਿੰਦਗੀ ਬਿਤਾਉਣਾ ਵਾਂ, ਇੱਕ ਧੋ ਲੈਣਾ, ਇੱਕ ਪਾ ਲੈਣਾ ਵਾਂ। ਆਹ ਦੇਖੋ ਮੇਰਾ ਝੱਗਾ ਪਾਟਾ ਹੈ ਨਾ। ਮੇਰੀ ਭੈਣ ਆਈ ਸੀ, ਕਹਿੰਦੀ ਤੂੰ ਝੱਗਾ ਪਾਟਾ ਪਾਇਆ। ਮੈਂ ਕਿਹਾ ਜਿਹੜਾ ਮੇਰੇ ਸਰੀਰ ਵਿੱਚ, ਉਹ ਜਿਹੜੀਆਂ ਮੇਰੇ ਜੀਵਨ ਵਿੱਚ ਨੇ ਉਹ ਘਾਟਾਂ, ਉਹ ਕੌਣ ਦੂਰ ਕਰੇਗਾ? ਝੱਗਾ ਪਾਟਾ ਤੇ ਨਵਾਂ ਪਾ ਲਾਂਗਾ।
ਇੰਨੀ ਸੰਗਤ ਤੁਹਾਨੂੰ ਪਿਆਰ ਕਰਦੀ ਹੈ। ਮੈਂ ਤਾਂ ਜਦੋਂ ਤੁਹਾਡੇ ਬਾਰੇ ਸੁਣਿਆ ਵੀ ਸੀ, ਮੈਂ ਕਿਹਾ ਲੱਗਦਾ ਵੱਡਾ ਘਰ ਹੋਏਗਾ, ਵੱਡੀ ਗੱਡੀ ਹੋਏਗੀ। ਅਕਸਰ ਅਸੀਂ ਦੇਖਦੇ ਹਾਂ ਵੀ ਜਿੰਨਾ ਵੱਡਾ ਪ੍ਰਚਾਰਕ ਹੁੰਦਾ, ਉਨੀ ਵੱਡੀ ਗੱਡੀ ਹੁੰਦੀ ਹੈ। ਤੁਸੀਂ ਤਾਂ ਆਮ ਜਿਹੇ ਘਰ 'ਚ ਰਹਿ ਰਹੇ, ਹੁਣ ਤਾਂ ਕਹਿੰਦੇ ਝੱਗਾ ਵੀ ਪਾਟਾ ਹੋਇਆ।
ਤਾਂ ਤੁਹਾਡੇ ਸਾਹਮਣੇ ਹੀ ਆ। ਦੇਖ ਲਓ ਤੁਸੀਂ। ਤੇ ਉਹ ਮੈਨੂੰ ਕਹਿੰਦੀ ਤੁਸੀਂ ਆ ਜਾਓ ਇੱਥੇ, ਮੈਨੂੰ ਰੱਬ ਦੇ ਦਰਸ਼ਨ ਕਰਾਓ। ਮੈਂ ਕਿਹਾ ਭੈਣੇ ਮੈਂ ਠੱਗ ਨਹੀਂ ਹੈਗਾ, ਮੈਂ ਤੈਨੂੰ ਸੱਚੀ ਗੱਲ ਦੱਸਦਾ ਵਾਂ, ਜੇ ਰੱਬ ਦੇ ਦਰਸ਼ਨ ਮੈਂ ਕਰਾ ਸਕਦਾ, ਫਿਰ ਮੇਰੇ ਕਰ ਲੈ, ਰੱਬ ਮੇਰੇ ਤੋਂ ਛੋਟਾ ਹੈ। ਸਮਝ ਗਏ ਮੇਰੀ ਗੱਲ ਪਕੜ ਚ ਆਈ?
ਰੱਬ ਛੋਟਾ, ਤੁਹਾਡੇ ਤੋਂ ਛੋਟਾ?
ਜੇ ਮੈਂ ਦਰਸ਼ਨ ਕਰਾ ਸਕਦਾ, ਫਿਰ ਰੱਬ ਮੇਰੇ ਤੋਂ ਛੋਟਾ ਹੈ ਨਾ। ਫਿਰ ਤੇ ਮੈਂ ਵੱਡਾ ਹੋ ਗਿਆ ਨਾ, ਫਿਰ ਮੇਰੇ ਦਰਸ਼ਨ ਕਰ ਨਾ, ਰੱਬ ਦੇ ਕਿਉਂ ਕਰਨੇ ਨੇ? ਮੈਂ ਕਿੱਥੋਂ ਤੈਨੂੰ ਕਰਾ ਦਾਂਗਾ ਰੱਬ ਦੇ ਦਰਸ਼ਨ? ਰੱਬ ਦੇ ਦਰਸ਼ਨ ਕਰਨੇ ਨੇ? ਕਹਿੰਦੀ ਹਾਂਜੀ। ਮੈਂ ਕਿਹਾ ਫਿਰ ਪੰਜਾਂ ਪਿਆਰਿਆਂ ਦੇ ਪੇਸ਼ ਹੋ, ਨਾਮ ਦੀ ਦਾਤ ਲੈ ਤੇ ਨਾਮ ਜਪ, ਹੋ ਜਾਣਗੇ। ਨਹੀਂ, ਇਹ ਨਹੀਂ ਹੋ ਸਕਦਾ, ਨਹੀਂ ਹੋਣੇ। ਅੱਜ ਪਿਆ ਫੋਨ ਆਉਂਦਾ ਦੁਬਾਰਾ। ਜਿਹੜਾ ਰਾਹ ਆ, ਜਿਹੜਾ ਸਹੀ ਰਾਹ ਆ, ਉਹਦੇ ਤੇ ਤੁਰਨਾ ਨਹੀਂ। ਜਿਹੜਾ ਕਹੇਗਾ ਆਹ ਦੇਖ, ਆ ਮੈਂ ਹੇਠਾਂ ਘਰ ਆ ਜਿਹੜਾ ਵਿੱਚ ਆ, ਇਹ ਰੱਬ ਹੀ ਆ। ਉਹ ਤੇ ਭਰਾਵਾ, ਇਹ ਵਿੱਚ ਰੱਬ ਹੈ ਤੇ ਉੱਥੇ ਪਰਾਂ ਤੇ ਆ ਸਾਰੇ ਸਾਰੇ ਰੱਬ ਹੀ ਆ। ਫਿਰ ਮੂਰਖ ਹੀ ਬਣਾਉਣਾ, ਮੂਰਖ ਬਣਾਉਣ ਵਾਲਾ ਚਾਹੀਦਾ, ਬਣਨ ਵਾਲੇ ਬਥੇਰੇ ਨੇ। ਤੋ ਜਿਹੜਾ ਕਹਿੰਦਾ ਨਾ ਮੈਂ ਰੱਬ ਬਾਰੇ ਜਾਣ ਲਿਆ, ਉਹ ਮੂਰਖ ਹੈ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨਹਾਰ ਨਾ ਛਾਨਾ ਰੇ। ਉਹੀ ਮੂਰਖ ਜਿਹੜਾ ਕਹਿੰਦਾ ਮੈਂ ਜਾਣ ਲਿਆ, ਫਿਰ ਕੀ ਕਰੀਏ? ਕਹਿੰਦਾ ਸੁਣ ਬਾਵਰੇ, ਮਤ ਜਾਣ ਸੋ ਮੈਂ ਪਾਇਆ। ਉਹ ਸਦਾਈਆ, ਇਹ ਨਾ ਸਮਝ ਲਈਂ ਮੈਂ ਰੱਬ ਪਾ ਲਿਆ, ਫਿਰ ਕੀ ਕਰਾਂ? ਥੀਓ ਰੇਨ ਜਿਨੀ ਪ੍ਰਭ ਧਿਆਇਆ। ਜਿਨ੍ਹਾਂ ਨੇ ਵਾਹਿਗੁਰੂ ਨੂੰ ਜਪਿਆ ਨਾ, ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾ, ਰੇਣ ਬਣ ਜਾ, ਮਿੱਟੀ ਬਣ ਜਾ ਉਹਨਾਂ ਦੇ ਚਰਨਾਂ ਦੀ, ਜਿਨ੍ਹਾਂ ਨੇ ਉਹਨੂੰ ਜਪਿਆ। ਹੁਣ ਇੱਥੇ ਕੀ ਹੈ ਫਿਰ ਜਪਣਾ? ਜਿਨ੍ਹਾਂ ਨੇ ਜਪਿਆ ਉਹਨਾਂ ਵਰਗਾ ਹੋ ਜਾ, ਉਹਨਾਂ ਦੀ ਰੇਣ ਹੋ ਜਾ, ਉਹਨਾਂ ਦੀ ਖਾਕ ਹੋ ਜਾ। ਇਹ ਨਾ ਕਹਿ ਮੈਂ ਪਾ ਲਿਆ। ਕਿੰਨਾ ਕੁ ਪਾ ਲੇਗਾ ਤੂੰ? ਇੱਥੇ ਇੰਨਾ ਕੁ ਕਦਮ ਪੁੱਟਿਆ, ਉਹ 10 ਕਦਮ ਅੱਗੇ ਹੋ ਜਾਂਦਾ ਹੈ। 10 ਕਦਮ ਪੱਟੇ ਨੇ, ਉਹ 1000 ਕਦਮ ਅੱਗੇ ਹੋ ਜਾਂਦਾ ਹੈ। 1000 ਕਦਮ ਪੱਟਿਆ, ਲੱਖ ਕਦਮ ਅੱਗੇ ਹੋ ਜਾਂਦਾ ਹੈ। ਅੰਤ ਤੇ ਉਹਦਾ ਹੈ ਹੀ ਨਹੀਂ ਕੋਈ, ਨਹੀਂ ਅੰਤ ਪਾ ਸਕਦਾ। ਤੇ ਕਿਵੇਂ ਮੈਂ ਦੱਸਾਂਗਾ ਤੁਹਾਨੂੰ? ਹਾਂ, ਆਪਣੇ ਅੰਦਰ ਉਹਦੇ ਨਾਲ ਸਾਂਝ ਹੋ ਸਕਦੀ ਹੈ, ਆਪਣੇ ਅੰਦਰ ਉਹਦਾ ਰਸ, ਉਹਦਾ ਪ੍ਰੇਮ, ਉਹਦਾ ਸੁਹਾਗ ਮਾਣਿਆ ਜਾ ਸਕਦਾ।
ਪਰ ਕਈ ਤਾਂ ਕਹਿੰਦੇ ਆ ਪਾ ਲਿਆ, ਪ੍ਰਕਾਸ਼ ਸਰੂਪ ਹੈ, ਸਰੂਪ ਵੀ ਦੱਸ ਦਿੰਦੇ ਆ ਕਈ ਤਾਂ।
ਉਹ ਮੈਂ ਤਾਂ ਕਿਹਾ, ਉਹ ਫਿਰ ਜੇ ਮੈਂ ਵੀ ਚੇਲੇ ਬਣਾਉਣੇ ਹੁੰਦੇ, ਜੇ ਮੈਂ ਵੀ ਵੱਡੀਆਂ ਵੱਡੀਆਂ ਗੱਡੀਆਂ ਝੂਟਣੀਆਂ ਹੁੰਦੀਆਂ, ਤੇ ਮੈਂ ਵੀ ਕੋਈ ਏਦਾਂ ਦਾ ਪਖੰਡ ਕਰ ਲੈਂਦਾ। ਮੈਨੂੰ ਤਾਂ ਚਾਹੀਦਾ ਨਹੀਂ, ਹੈ ਨਾ? ਸਾਨੂੰ ਤੇ ਉਹ ਚਾਹੀਦਾ ਨਾ, ਇੱਕੋ ਚਾਹੀਦਾ ਨਾ, ਸਾਨੂੰ ਨਹੀਂ ਹੋਰ ਕੁਛ ਚਾਹੀਦਾ, ਹਾਂ, ਇੱਕੋ ਚਾਹੀਦਾ ਨਾ। ਲੱਗ ਸਮਝ ਗਏ, ਮੇਰੀ ਗੱਲ ਸਮਝ ਰਹੇ ਹੋ? ਜਿਹਨੂੰ ਆਸ ਹੀ ਇੱਕ ਆ, ਉਹਨੇ ਕੀ ਹੋਰ ਇੱਧਰ ਉੱਧਰ ਕਿੱਥੇ ਝਾਕਣਾ? ਜਿਨ੍ਹਾਂ ਨਾਉ ਸੁਹਾਗਣੀ, ਤਿੰਨਾ ਝਾਕ ਨਾ ਹੋਰ। ਜਿਹਦਾ ਨਾਂ ਸਿੱਖ ਆ, ਉਹਨੇ ਗੁਰੂ ਤੋਂ ਬਗੈਰ ਹੋਰ ਕੀ ਚਾਹੀਦਾ ਉਹਨੂੰ? ਗੁਰੂ ਤੋਂ ਬਗੈਰ ਉਹਨੂੰ ਕੱਖ ਨਹੀਂ ਚਾਹੀਦਾ, ਆਪੇ ਮਿਲ ਜਾਏਗਾ। ਜੋ ਚਾਹੀਦਾ ਆਪੇ ਮਿਲ ਜਾਏਗਾ। ਤੁਹਾਨੂੰ ਮੰਗਣ ਦੀ ਕੀ ਲੋੜ ਆ? ਮੰਗਣਾ ਕਿਹਦੇ ਕੋਲ? ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਗੁਰੂ ਕੋਲੋਂ ਮੰਗਣ ਦੀ ਲੋੜ ਹੈ ਸਿੱਖ ਨੂੰ? ਗੁਰੂ ਨੂੰ ਪਤਾ ਨਹੀਂ ਇਹਨੂੰ ਕੀ ਦੇਣਾ ਹੈ? ਪਤਾ ਉਹਨੂੰ, ਸਭ ਪਤਾ ਹੈ ਉਹਨੂੰ। ਮੇਰੀਆਂ ਲੋੜਾਂ ਕੀ ਨੇ ਉਹਨੂੰ ਪਤਾ ਆ, ਮੈਨੂੰ ਦੁੱਖ ਕੀ ਨੇ ਉਹਨੂੰ ਪਤਾ ਆ, ਕਦੋਂ ਦੂਰ ਕਰਨੇ ਨੇ ਇਹ ਵੀ ਉਹਨੂੰ ਪਤਾ ਆ। ਮੇਰੇ ਕਹਿਣ ਨਾਲ ਕੁਛ ਨਹੀਂ ਹੋਣਾ। ਸਾਨੂੰ ਸਿਰਫ ਗੁਰੂ ਨਾਲ ਸਾਂਝ ਪਾਣੀ ਆਣੀ ਚਾਹੀਦੀ ਹੈ। ਗੁਰੂ ਨਾਲ ਅਸਾਂ ਮਿਲਾਪ ਕਰਨਾ ਜਿਉਂਦੇ ਜੀ ਵਾਹਿਗੁਰੂ ਨਾਲ। ਦੱਸਣਾ ਦਸਾਣਾ ਕੀ ਹੈ? ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚੜ੍ਹੇ ਖਜੂਰ। ਕੋਈ ਕਹਿੰਦਾ ਰੱਬ ਨੇੜੇ ਹੈ, ਕੋਈ ਕਹਿੰਦਾ ਬੜਾ ਦੂਰ ਹੈ। ਉਹ ਜਿਵੇਂ ਮੱਛੀ, ਪਾਣੀ ਦੀ ਮੱਛੀ ਖਜੂਰ ਤੇ ਚੜ੍ਹਦੀ।
ਖਜੂਰ ਤੇ ਚੜ੍ਹਦੀ।
ਕਾਹੇ ਰੇ ਬਕਬਾਦ ਲਾਇਓ, ਕਾਹਦੀ ਬਕਵਾਸ ਲਾਈ ਹੈ? ਜਿਨ ਹਰ ਪਾਇਓ, ਤਿਨੈ ਛਪਾਇਓ। ਜਿਹਨੇ ਪਾ ਲਿਆ, ਰੱਬ ਨਹੀਂ ਛੁਪਾਇਆ, ਆਪਣੇ ਆਪ ਨੂੰ ਛੁਪਾ ਲਿਆ।
ਉਹਨੇ ਛੁਪਾ ਲਿਆ। ਆਪਣੇ ਆਪ ਨੂੰ ਛੁਪਾਇਆ।
ਰੱਬ ਨੂੰ ਨਹੀਂ ਕੋਈ ਛੁਪਾ ਸਕਦਾ। ਜੇ ਰੱਬ ਨੂੰ ਛੁਪਾ ਸਕਦੇ ਹਾਂ ਅਸੀਂ, ਤੇ ਫਿਰ ਤੇ ਰੱਬ ਫਿਰ ਛੋਟਾ ਹੋ ਗਿਆ। ਜਿਹੜੀ ਚੀਜ਼ ਨਾਲ ਛੁਪਾਇਆ ਉਹ ਵੱਡੀ ਹੋ ਗਈ, ਫਿਰ ਉਹਨੂੰ ਮੰਨੋ। ਮੰਨ ਲਓ ਅਸੀਂ ਰੱਬ ਨੂੰ ਆਹ ਛਤੜੀ ਨਾਲ ਢੱਕ ਸਕਦੇ ਹਾਂ, ਫਿਰ ਛਤਰੀ ਵੱਡੀ, ਇਹਨੂੰ ਮੱਥਾ ਟੇਕਾਂਗੇ, ਰੱਬ ਨੂੰ ਕਿਉਂ ਟੇਕਣਾ? ਰੱਬ ਨੂੰ ਨਹੀਂ ਕੋਈ ਛੁਪਾ ਸਕਦਾ। ਉਹ ਤੇ ਗੁੱਝੜਾ ਲੱਧਮ ਲਾਲ ਮੱਥੇ ਹੀ ਤੇ ਪ੍ਰਗਟ ਥੀਆ। ਹੁਣ ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਨੇ, ਹੁੰਦੇ ਨੇ ਜਾਂ ਹੋਏ ਨੇ? ਮੈਂ ਕਿਹਾ ਜੇ ਕਹਾਂ ਹੋਏ ਨੇ ਤੇ ਫਿਰ ਹਉਮੈ ਆਉਂਦੀ ਹੈ, ਜੇ ਮੈਂ ਕਹਾਂ ਨਹੀਂ ਹੋਏ ਤੇ ਝੂਠ ਬੋਲਦਾ। ਕੁਝ ਲੱਛਣ ਹੁੰਦੇ ਨੇ, ਉਹ ਤੂੰ ਵੇਖ ਲਵੀਂ। ਮਿਲਿਆ ਹੋਇਆ ਦੇ ਕੁਝ ਰੱਬ ਨੂੰ ਮਿਲਿਆ ਹੋਇਆ ਦੇ ਲੱਛਣ ਹੁੰਦੇ ਨੇ, ਉਹ ਆਪੇ ਪਤਾ ਲੱਗ ਜਾਂਦਾ ਜਿਹੜਾ ਮਿਲਿਆ ਉਹਦੇ। ਇਹ ਰੱਬ
ਲੱਛਣ ਕੀ ਹੁੰਦੇ ਆ?
ਲੱਛਣ ਗੁਣ ਕਹਿ ਲਓ, ਕੁਛ ਵੀ ਕਹਿ ਲਓ ਉਹਨੂੰ, ਉਹਦੀ ਚਾਲ ਚੱਲਣ ਚੋਂ, ਉਹਦੇ ਬੋਲ ਚਾਲ ਚੋਂ, ਉਹਦੇ ਜੀਵਨ ਵਿੱਚੋਂ ਕੁਛ ਤੁਹਾਨੂੰ ਦਿਸੇਗਾ।
ਪਰ ਜਿਹੜੇ ਭੇਖੀ ਆ, ਉਹਨਾਂ ਦਾ ਕਿੱਦਾਂ ਪਤਾ ਲੱਗੇਗਾ?
ਤੇ ਉਹ ਵੀ ਲੱਗ ਜਾਂਦਾ। ਭੇਖੀ ਤਾਂ ਪਹਿਲਾਂ ਹੀ ਕਹੇਗਾ ਵੀ ਆਓ ਮੈਨੂੰ ਮੱਥਾ ਟੇਕੋ, ਮੈਂ ਤੈਨੂੰ ਰੱਬ ਵਿਖਾਉਣਾ ਵਾ। ਤੇ ਮੈਂ ਪਹਿਲੋਂ ਕਹਿ ਤਾ, ਜਿਹੜਾ ਕਹਿੰਦਾ ਮੈਂ ਤੈਨੂੰ ਰੱਬ ਵਿਖਾਣਾ, ਝੂਠ ਬੋਲਦਾ। ਰੱਬ ਵਿਖਾ ਦੇਗਾ ਤੂੰ? ਹਾਏ, ਰੱਬ ਬੜਾ ਛੋਟਾ ਜਿਹਾ ਆ, ਤੂੰ ਫੜਿਆ ਖਿਲੌਣਾ ਆ, ਤੂੰ ਹੱਥ ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਣਾ। ਰੱਬ ਕੋਈ ਖਿਲੌਣਾ ਆ? ਤੂੰ ਹੱਥ 'ਚ ਫੜਿਆ ਤੇ ਮੈਂ ਤੈਨੂੰ ਵਿਖਾ ਦਾਂਗਾ, ਇਹਨੂੰ ਵਿਖਾ ਦਾਂਗਾ।
ਰੱਬ ਇੱਕ ਪ੍ਰੇਮ ਹੈ, ਇੱਕ ਰਸ ਹੈ, ਇੱਕ ਰੰਗ ਹੈ, ਉਹਨੂੰ ਮਾਣਿਆ ਜਾ ਸਕਦਾ ਹੈ। ਵੇਖਣਾ ਵਿਖਾਉਣਾ ਕੁਛ ਨਹੀਂ ਹੈ। ਹਾਂ, ਅੰਦਰ ਤੁਹਾਨੂੰ ਜੋਤ ਦੇ ਦਰਸ਼ਨ ਹੋਣ, ਪ੍ਰਕਾਸ਼ ਹੋਵੇ, ਜੋ ਹੋਵੇ, ਉਹ ਹੋਣਾ ਹੀ ਆ। ਅੰਦਰਲੇ ਫਿਰ ਖੇਡਾਂ ਹੋਰ ਨੇ, ਉਹ ਮੈਂ ਨਹੀਂ, ਉਹ ਗੁਪਤ ਖੇਡਾਂ ਨੇ, ਉਹ ਗੁਪਤ ਹੀ ਰਹਿਣੀਆਂ ਚਾਹੀਦੀਆਂ ਨੇ। ਉਹਨਾਂ ਬਾਰੇ ਮੈਂ ਕੁਛ ਨਹੀਂ ਤੁਹਾਨੂੰ ਖੋਲ੍ਹ ਕੇ ਮਤਲਬ ਨਹੀਂ ਦੇਣਾ। ਉਹ ਕਈ ਜਿਹੜੀਆਂ ਅੰਦਰ ਦੀਆਂ ਖੇਡਾਂ ਗੁਪਤ ਨੇ, ਉਹ ਗੁਪਤ ਹੀ ਰਹਿਣੀਆਂ ਚਾਹੀਦੀਆਂ। ਔਰ ਜਿੱਦਾਂ ਗੁਰੂ ਗ੍ਰੰਥ ਸਾਹਿਬ ਖੋਲ੍ਹੀਆਂ ਨੇ, ਉਹ ਅਨਹਦ ਸ਼ਬਦ, ਅਨਹਦ ਧੁਨੀ ਦਰ ਵੱਜਦੇ ਲਿਖਿਆ ਉੱਥੇ। ਅਨਹਦ ਸ਼ਬਦ ਦਸਮ ਦੁਆਰ ਵੱਜਿਓ ਤੇ ਅੰਮ੍ਰਿਤ ਨਾਮ ਚੁਆਇਆ ਥਾ, ਤੋਟ ਨਾਹੀ ਮਨ ਤ੍ਰਿਸ਼ਨਾ ਬੁਝੀ, ਅਖੁੱਟ ਭੰਡਾਰ ਸਮਾਇਆ ਥਾ। ਸਮਾ ਗਿਆ ਨਾ, ਹੁਣ ਦੱਸਣਾ ਕੀ ਆ? ਬੂੰਦ ਸਾਗਰ ਚ ਰਲ ਗਈ ਹੈ, ਹੁਣ ਕੀ ਦੱਸੇਗੀ ਸਾਗਰ ਕਿੱਡਾ ਵੱਡਾ ਹੈ? ਝੂਠ ਨਹੀਂ ਹੈ? ਬੂੰਦ ਕਹੇ ਮੈਂ ਸਾਗਰ ਵੇਖਿਆ, ਝੂਠ ਨਹੀਂ?
ਝੂਠ।
ਤੇ ਫਿਰ ਬੂੰਦ ਤੇ ਅਸੀਂ ਬੂੰਦ ਹਾਂ, ਉਹ ਸਾਗਰ ਹੈ। ਅਸੀਂ ਜਦੋਂ ਉਹਦੇ ਸਮਾ ਗਏ, ਬੂੰਦ ਆ ਕੇ ਦੱਸਣ ਆਏਗੀ ਰੱਬ ਕਿਹੋ ਜਿਹਾ? ਤਾਕਤ ਹੈ ਬੂੰਦ ਦੀ ਸਾਗਰ ਨੂੰ ਦੱਸ ਸਕੇ ਕਿੱਡਾ ਵੱਡਾ ਸਾਗਰ ਹੈ? ਮੇਰੀ ਤਾਕਤ ਹੈ ਮੈਂ ਦੱਸ ਸਕਾਂ ਤੁਹਾਨੂੰ ਰੱਬ ਐਡਾ ਵੱਡਾ ਹੈ? ਅਸੀਂ ਸਿਰਫ ਰਲ ਕੇ ਉਹਦੇ ਗੁਣ ਗਾ ਸਕਦੇ ਹਾਂ। ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਪਿਓ ਦਾਦੇ ਦਾ ਖਜ਼ਾਨਾ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹਨੂੰ ਆਪਾਂ ਰਲ ਕੇ ਬਹਿ ਕੇ ਗਾ ਸਕਦੇ ਹਾਂ, ਖਾ ਸਕਦੇ ਹਾਂ, ਭੁੰਚ ਸਕਦੇ ਹਾਂ। ਇਹਦੇ ਤੋਂ ਆਪਾਂ ਜੀਵਨ ਦੀ ਸੇਧ ਲੈ ਸਕਦੇ ਹਾਂ ਤੇ ਸਿੱਖੀ ਕਮਾ ਸਕਦੇ ਹਾਂ।
ਤੁਸੀਂ ਇੱਕ ਗੱਲ ਕਹੀ, ਬੜੀ ਸੋਹਣੀ ਗੱਲ ਕਹੀ ਵੀ ਉਹਨੂੰ ਸਾਡੀ ਜ਼ਰੂਰਤਾਂ ਦਾ ਪਤਾ, ਵੀ ਸਾਨੂੰ ਕੀ ਚਾਹੀਦਾ ਉਹਨੂੰ ਪਤਾ। ਫਿਰ ਅਸੀਂ ਅਰਦਾਸਾਂ ਕਿਉਂ ਕਰਾਉਂਦੇ ਹਾਂ? ਅਸੀਂ ਰੋਜ਼ ਮੰਗਦੇ ਕਿਉਂ ਹਾਂ ਉਹਦੇ ਤੋਂ ਜਾ ਕੇ? ਅਸੀਂ ਵਸਤੂਆਂ ਕਿਉਂ ਮੰਗਦੇ ਹਾਂ? ਅਸੀਂ ਗੱਡੀਆਂ ਕਿਉਂ ਮੰਗਦੇ ਹਾਂ? ਅਸੀਂ ਕਾਰ, ਅਸੀਂ ਵੱਡੇ ਵੱਡੇ ਕੋਠੀਆਂ ਕਿਉਂ ਮੰਗਦੇ ਹਾਂ?
<laughs> ਇਹ ਤੇ ਹੁਣ ਤੁਸੀਂ ਮੰਗਣ ਵਾਲਿਆਂ ਨੂੰ ਪੁੱਛੋ ਨਾ, <laughs> ਮੈਨੂੰ ਨਾ ਪੁੱਛੋ ਇਹ ਸਵਾਲ। ਉਹਨਾਂ ਦਾ ਸਵਾਲ ਦਾ ਜਵਾਬ ਮੈਂ ਕੀ ਦੇ ਸਕਦਾ? ਅਸੀਂ ਜਨਮ ਤੋਂ ਹੀ ਮੰਗਤੇ ਹਾਂ। ਇੱਕ ਜਨਮ ਤੋਂ ਨਹੀਂ, ਕਈ ਅਨੰਤ ਜਨਮਾਂ ਤੋਂ ਅਸੀਂ ਜਨਮ ਲੈ ਲਿਆ, ਮੰਗੀ ਜਾਂਦੇ। ਫਿਰ ਮੰਗਦੇ ਥੋੜ੍ਹਾ ਵਾਂ, ਮੰਗਦੇ ਵੀ ਹਾਂ, ਫਿਰ ਥੋੜ੍ਹਾ ਉਹਦੇ ਵਿੱਚੋਂ ਦਿੰਦੇ ਵੀ ਹਾਂ। ਫਿਰ ਦੇ ਦੇ ਮੰਗੇ ਸਹਸਾ ਗੁਣਾ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ। 10 ਰੁਪਈਏ ਦਿੰਦੇ ਹਾਂ, 1000 ਰੁਪਈਆ ਮੰਗਣੇ ਆਂ, ਫਿਰ ਕਹਿੰਦੇ ਹਾਂ ਸੰਸਾਰ ਸੋਭਾ ਵੀ ਕਰੇ, ਪੱਖੇ ਤੇ ਮੇਰਾ ਨਾਮ ਵੀ ਲਿਖ ਦਿਓ, ਇਹ ਪਾਲਕੀ ਤੇ ਮੇਰਾ ਨਾਮ ਵੀ ਲਿਖ ਦਿਓ, ਇਹ ਪੱਥਰ ਤੇ ਮੇਰਾ ਨਾਮ ਵੀ ਲਿਖ ਦਿਓ, ਵੀ ਇੰਨੇ ਪੈਸੇ ਇਹ ਦੇ ਕੇ ਗਿਆ ਸੀ। ਇਹ ਮਨੁੱਖ ਦੀ ਇੱਕ ਉਹਨੂੰ ਪ੍ਰਤੀਤ ਨਹੀਂ ਹੈਗੀ। ਜਿਸ ਨੂੰ ਪ੍ਰਤੀਤ ਹੋਵੇ, ਤਿਸ ਕਾ ਗਾਵਿਆ ਥਾਇ ਪਵੇ, ਸੋ ਪਾਵੈ ਦਰਗਾਹ ਮਾਨ, ਜੋ ਬਿਨ ਪ੍ਰਤੀਤੀ ਕੂੜੀ, ਜੋ ਬਿਨ ਪ੍ਰਤੀਤੀ ਕਪਟੀ।